ਸਤਿ ਸ਼੍ਰੀ ਅਕਾਲ ਜੀ, welcome ਆ ਮੇਰੇ YouTube channel Saini Creative Caza ਤੇ। ਫਰੈਂਡਸ, ਜਿੱਦਾਂ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ, ਅੱਜ ਜਿਹੜੀ ਮੈਂ ਰੈਸਪੀ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਇਹ ਅੰਬ ਦਾ ਖੱਟਾ ਮਿੱਠਾ ਅਚਾਰ ਆ। ਜਿਸ ਤਰ੍ਹਾਂ ਕਿ ਹੁਣ ਅੰਬਾਂ ਦਾ ਸੀਜ਼ਨ ਚੱਲ ਰਿਹਾ, ਬਹੁਤ ਸਾਰੀਆਂ ਰੈਸਪੀਆਂ ਇਹਦੇ ਨਾਲ ਰੈਡੀ ਹੁੰਦੀਆਂ ਆ, ਤੇ ਅੱਜ ਮੈਂ ਜਿਹੜੀ ਸ਼ੇਅਰ ਕਰ ਰਹੀ ਹਾਂ, ਇਹ ਹੈ ਅੰਬ ਦੇ ਅਚਾਰ ਦੀ, ਖੱਟੇ ਮਿੱਠੇ ਅਚਾਰ ਦੀ। ਇਹ ਅਚਾਰ ਇੱਕਦਮ ਪਰਫੈਕਟ ਤੇ ਬਹੁਤ ਹੀ ਸਵਾਦ ਬਣਿਆ ਹੋਇਆ ਹੈ। ਤੇ ਚਲੋ ਸ਼ੁਰੂ ਕਰਦੇ ਹਾਂ ਰੈਸਪੀ। ਉਸ ਤੋਂ ਪਹਿਲਾਂ ਫਰੈਂਡਸ, ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੇ ਇੱਥੇ ਮੈਂ ਇੱਕ ਕਿਲੋ ਅੰਬ ਲਏ ਆ, ਜਿਨ੍ਹਾਂ ਨੂੰ ਧੋ ਕੇ ਮੈਂ ਚੰਗੀ ਤਰ੍ਹਾਂ ਪੋਚ ਲਿਆ, ਸੁਕਾ ਲਿਆ ਆ। ਇਹਦੇ 'ਚ ਜਾਣ ਵਾਲੇ ਹੁਣ ਮਸਾਲੇ ਮੈਂ ਤੁਹਾਨੂੰ ਦੱਸ ਦਿੰਨੀ ਆ ਕੀ ਕੀ ਲਏ ਆ। ਇਹ ਇੱਕ ਦਾਲਚੀਨੀ ਦਾ ਟੁਕੜਾ ਲਿਆ ਆ, ਅੱਧਾ ਚਮਚ ਕਲੌਂਜੀ ਲਈ ਆ, ਦਸ ਬਾਰਾਂ ਲੌਂਗ ਲਏ ਆ, ਅੱਧਾ ਚਮਚ ਸੌਂਫ ਆ ਸਾਬਤ, ਇੱਕ ਚਮਚ ਜੀਰਾ ਆ, ਇੱਕ ਚਮਚ ਕਾਲੀ ਮਿਰਚ ਆ ਸਾਬਤ, ਇੱਕ ਅੱਧਾ ਚਮਚ ਸਾਬਤ ਧਨੀਆ ਆ, ਇੱਕ ਫੁੱਲ ਚੱਕਰੀ ਲਈ ਆ, ਇੱਕ ਚਮਚ ਮੇਥੀ ਦਾਣਾ ਲਿਆ ਆ ਤੇ ਹਿੰਗ ਲਈ ਆ। ਇਹ ਤੁਸੀਂ ਕਿਸੇ ਵੀ ਕੰਪਨੀ ਦੀ ਲੈ ਸਕਦੇ ਆ। ਤੇ ਦੋ ਸੌ ਪੰਜਾਹ ਗ੍ਰਾਮ ਮੈਂ ਚੀਨੀ ਲਈ ਆ, ਤੁਸੀਂ ਇਹਦੀ ਜਗ੍ਹਾ ਗੁੜ ਵੀ ਪਾ ਸਕਦੇ ਆ। ਇਹ ਨਮਕ ਆ, ਨਮਕ ਸਵਾਦ ਦੇ ਅਨੁਸਾਰ ਪਾਉਣਾ ਹੈ, ਥੋੜ੍ਹਾ ਜਿਹਾ ਤੇਜ਼ ਹੀ ਪੈਂਦਾ। ਹਲਦੀ ਆ ਤੇ ਲਾਲ ਮਿਰਚ ਪਾਊਡਰ ਆ। ਤੇ ਚਲੋ ਸ਼ੁਰੂ ਕਰਦੇ ਹੁਣ ਇਹਨੂੰ ਕੱਟਣਾ। ਇੱਥੇ ਮੈਂ ਛਿਲਕੇ ਇਹਦੇ ਚੰਗੀ ਤਰ੍ਹਾਂ ਉਤਾਰ ਦੂੰਗੀ, ਹਰਾ ਛਿਲਕਾ ਬਿਲਕੁਲ ਵੀ ਨਹੀਂ ਰਹਿਣ ਦੇਣਾ, ਨਹੀਂ ਤਾਂ ਉਹ ਥੋੜ੍ਹਾ ਜਿਹਾ ਕੜੱਤਣ ਜਿਹੀ ਤੇ ਟੇਸਟ ਦਿੰਦਾ ਆ। ਇਹ ਮੈਂ ਚੰਗੀ ਤਰ੍ਹਾਂ ਛਿੱਲ ਕੇ ਸਾਰੇ ਮੈਂ ਰੈਡੀ ਕਰ ਲਏ ਆ। ਹੁਣ ਇਹਨਾਂ ਨੂੰ ਇਹਨਾਂ ਦੇ ਪੀਸ ਕਰੂੰਗੀ ਮੈਂ। ਪੀਸ ਮੀਡੀਅਮ ਜਿਹੇ ਸਾਈਜ਼ ਦੇ ਰੱਖਣੇ ਆ, ਨਾ ਬਹੁਤ ਵੱਡੇ ਕੱਟਣੇ ਆ, ਨਾ ਬਹੁਤ ਛੋਟੇ ਕਰਨੇ ਆ। ਤੇ ਇਹਦੇ ਵਿੱਚ ਜਿਹੜੀਆਂ ਗੁਠਲੀਆਂ ਨਿਕਲਣੀਆਂ, ਉਹਨਾਂ ਦੀ ਵੀ ਇੱਕ ਰੈਸਪੀ ਤਿਆਰ ਹੋ ਸਕਦੀ ਆ। ਉਹ ਆਮ ਪੰਨਾ ਤੁਸੀਂ ਤਿਆਰ ਕਰ ਸਕਦੇ ਆ, ਗੁਠਲੀਆਂ ਸਿੱਟਣੀਆਂ ਨਹੀਂ ਵੇਸਟ ਕਰਕੇ, ਤੇ ਇਹਨਾਂ ਨੂੰ ਅਸੀਂ ਯੂਜ਼ ਕਰ ਲਾਂਗੇ ਆਮ ਪੰਨਾ ਬਣਾਉਣ 'ਚ। ਇਹ ਅੰਬ ਵੀ ਮੈਂ ਕੱਟ ਕੇ ਰੈਡੀ ਕਰ ਲਏ ਆ। ਹੁਣ ਮੈਂ ਕੜਾਹੀ ਰੱਖੂੰਗੀ। ਕੜਾਹੀ ਨੋਨ ਸਟਿੱਕ ਵਗੈਰਾ ਜਾਂ ਸਟੀਲ ਦੀ ਤੁਸੀਂ ਯੂਜ਼ ਕਰ ਸਕਦੇ ਆ। ਇਹਦੇ 'ਚ ਐਲੂਮੀਨੀਅਮ ਦੀ ਕੜਾਹੀ ਜਾਂ ਲੋਹੇ ਦੀ ਕੜਾਹੀ ਨਹੀਂ ਯੂਜ਼ ਕਰਨੀ। ਇਹਦੇ 'ਚ ਰੰਗਤ ਲਈ ਮੈਂ ਕਸ਼ਮੀਰੀ ਲਾਲ ਮਿਰਚ ਯੂਜ਼ ਕਰੂੰਗੀ ਤੇ ਕਾਲਾ ਨਮਕ ਯੂਜ਼ ਕਰੂੰਗੀ, ਉਹ ਜ਼ਰੂਰੀ ਆ ਫਲੇਵਰ ਲਈ। ਤੇਲ ਮੇਰਾ ਗਰਮ ਹੋ ਗਿਆ। ਤੇਲ ਮੈਂ ਇੱਕ ਚਮਚ ਹੀ ਲਿਆ ਸੀਗਾ ਤੇ ਉਹਦੇ 'ਚ ਮੈਂ ਹਿੰਗ ਪਾਤੀ ਆ ਤੇ ਬਾਕੀ ਦੇ ਖੜੇ ਮਸਾਲੇ ਜਿਹੜੇ ਹੈ ਉਹ ਵੀ ਨਾਲ ਹੀ ਇੱਥੇ ਫਰਾਈ ਕਰ ਦੂੰਗੀ ਤੇਲ ਦੇ ਵਿੱਚ। ਉਹ ਚੰਗੀ ਤਰ੍ਹਾਂ ਪਹਿਲੇ ਫਰਾਈ ਹੋਣੇ ਜ਼ਰੂਰੀ ਆ। ਤੇ ਹੁਣ ਮੈਂ ਨਾਲ ਹੀ ਇਹਦੇ 'ਚ ਪਾ ਦੂੰਗੀ ਜਿਹੜੇ ਮੇਰੇ ਕੱਟੇ ਹੋਏ ਅੰਬ ਆ, ਮੈਂ ਪੀਸ ਕਰੇ ਹੋਏ ਆ, ਉਹ ਪਾ ਦੂੰਗੀ। ਤੇ ਇਹਨਾਂ ਨੂੰ ਥੋੜ੍ਹਾ ਜਿਹਾ ਹਿਲਾ ਕੇ ਮਿਕਸ ਕਰ ਦਾਂਗੇ ਤਾਂ ਕਿ ਮਸਾਲੇ ਜਿਹੜੇ ਥੱਲੇ ਉਹ ਜਲ ਨਾ ਜਾਣ। ਤੇ ਇਸ ਸਟੇਜ 'ਤੇ ਮੈਂ ਗੈਸ ਬਹੁਤ ਸਲੋ ਕਰ ਦਿੱਤੀ ਆ। ਤੇ ਹੁਣ ਮੈਂ ਇਹਦੇ 'ਚ ਪਾ ਦਾਂਗੀ ਹਲਦੀ।
ਹਲਦੀ ਮੈਂ ਅੱਧਾ ਕੁ ਚਮਚ ਪਾ ਰਹੀ ਹਾਂ। ਹੁਣ ਹਲਦੀ ਦੇ ਨਾਲ ਹੀ ਮੈਂ ਮਿਰਚ ਪਾ ਦੂੰਗੀ। ਮਿਰਚ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਆ, ਜ਼ਿਆਦਾ ਤਿੱਖਾ ਬਣਾਉਣਾ ਤੇ ਜ਼ਿਆਦਾ ਯੂਜ਼ ਕਰ ਸਕਦੇ ਆ। ਮੈਂ ਮੀਡੀਅਮ ਜਿਹੀ ਪਾਈ ਆ, ਬਹੁਤ ਤਿੱਖਾ ਨਹੀਂ। ਅਤੇ ਨਮਕ ਪਾ ਦਾਂਗੇ ਸਵਾਦ ਦੇ ਅਨੁਸਾਰ। ਇੱਥੇ ਇੱਕ ਮੈਂ ਕਾਲਾ ਨਮਕ ਯੂਜ਼ ਕਰ ਰਹੀ ਹਾਂ, ਇੱਕ ਚਮਚ ਪਾਉਂਗੀ ਮੈਂ ਕਾਲਾ ਨਮਕ, ਉਹ ਤੁਸੀਂ ਆਪਣੇ ਸਵਾਦ ਦੇ ਅਕੋਰਡਿੰਗ ਪਾ ਸਕਦੇ ਆ। ਅਤੇ ਨਾਲ ਹੀ ਮੈਂ ਹੁਣ ਪਾ ਦਊਂਗੀ ਇਹਦੇ 'ਚ ਕਸ਼ਮੀਰੀ ਲਾਲ ਮਿਰਚ। ਇਹ ਕਲਰ ਵਾਸਤੇ ਹੈ, ਕੌੜੀ ਨਹੀਂ ਹੁੰਦੀ, ਸਿਰਫ ਕਲਰ ਹੀ ਚਾਹੀਦਾ ਸਾਨੂੰ। ਇਸ ਸਟੇਜ 'ਤੇ ਹੁਣ ਮੈਂ ਨਾਲ ਹੀ ਪਾ ਦੂੰਗੀ ਚੀਨੀ। ਚੀਨੀ ਨੂੰ ਥੋੜ੍ਹਾ ਥੋੜ੍ਹਾ ਕਰਕੇ ਮਿਕਸ ਕਰਕੇ ਪਾਉਂਗੀ ਅਤੇ ਅਤੇ ਇਹਦੇ 'ਚ ਪਾਣੀ ਬਿਲਕੁਲ ਨਹੀਂ ਯੂਜ਼ ਕਰਨਾ, ਚੀਨੀ ਨੇ ਆਪਣਾ ਪਾਣੀ ਆਪ ਹੀ ਛੱਡ ਦੇਣਾ। ਗੈਸ ਸਲੋ ਕਰੀ ਹੈ ਇਸੇ ਕਰਕੇ ਤਾਂ ਕਿ ਚੀਨੀ ਆਪਣਾ ਪਾਣੀ ਛੱਡ ਦੇ। ਅਗਰ ਆਂਚ ਤੇਜ਼ ਹੋਈ ਤਾਂ ਚੀਨੀ ਜਲ ਕੈਰਮਲਾਈਜ਼ ਹੋਣੀ ਸ਼ੁਰੂ ਹੋ ਜਾਊਗੀ, ਜਲਣੀ ਸ਼ੁਰੂ ਹੋ ਜਾਊਗੀ, ਉਹ ਪਾਣੀ ਨਹੀਂ ਛੱਡੂਗੀ ਉਹ। ਹੁਣ ਮੈਂ ਢੱਕਣ ਲਗਾ ਕੇ ਇਹਨੂੰ ਪੰਜ ਮਿੰਟ ਪੱਕਣ ਦਊਂਗੀ। ਪੰਜ ਮਿੰਟ ਬਾਅਦ ਹੁਣ ਇਹਨੂੰ ਇੱਕ ਅੱਛਾ ਜਿਹਾ ਮਿਕਸ ਦੇ ਦਾਂਗੇ ਅਸੀਂ। ਪੰਜ ਮਿੰਟ ਹੋਰ ਪੱਕਣ ਦੇਵਾਂਗੇ। ਪੰਜ ਮਿੰਟ ਬਾਅਦ ਤੁਸੀਂ ਦੇਖ ਸਕਦੇ ਆ ਕਿੰਨਾ ਚੀਨੀ ਮੈਲਟ ਹੋ ਕੇ ਕਿੰਨਾ ਪਾਣੀ ਛੱਡ ਦਿੱਤਾ ਉਹਨੇ। ਅਜੇ ਬਹੁਤ ਪਤਲੀ ਜਿਹੀ ਆ ਇਹ, ਥੋੜ੍ਹੀ ਥਿੱਕ ਹੋਊਗੀ ਜਦ ਤੱਕ ਇਹਨੂੰ ਪਕਾਵਾਂਗੇ। ਚੀਨੀ ਦਾ ਘੋਲ ਗਾੜ੍ਹਾ ਹੋਣ ਤੱਕ ਅਸੀਂ ਅੰਬਾਂ ਨੂੰ ਵੀ ਵਿੱਚ ਹੀ ਪਕਾਵਾਂਗੇ। ਅੰਬਾਂ ਨੂੰ ਬਹੁਤ ਜ਼ਿਆਦਾ ਨਹੀਂ ਪਕਾਉਣਾ, ਨਾ ਬਹੁਤ ਕੱਚਾ ਰੱਖਣਾ ਆ, ਬਸ ਇੰਨਾ ਕੁ ਪਕਾਉਣਾ ਹੈ ਕਿ ਆਸਾਨੀ ਨਾਲ ਉਹ ਟੁੱਟ ਜਾਣ। ਪੱਕਦੇ ਹੋਏ ਪੰਦਰਾਂ ਵੀਹ ਮਿੰਟ ਹੋ ਚੁੱਕੇ ਆ। ਤੁਸੀਂ ਇਹਦੀ ਕੰਸਿਸਟੈਂਸੀ ਦੇਖ ਸਕਦੇ ਆ ਕਿੰਨੀ ਗਾੜ੍ਹੀ ਹੋ ਚੁੱਕੀ ਹੈ। ਹੁਣ ਇਸ ਸਟੇਜ 'ਤੇ ਮੈਂ ਗੈਸ ਬੰਦ ਕਰ ਦੂੰਗੀ, ਇਹਨੂੰ ਹੋਰ ਨਹੀਂ ਪਕਾਉਣਾ। ਇੱਥੇ ਇਹਨੂੰ ਮੈਂ ਠੰਡਾ ਕਰੂੰਗੀ, ਫਿਰ ਇਹਨੂੰ ਮੈਂ ਕੱਚ ਦੇ ਕਿਸੇ ਬਾਊਲ 'ਚ ਕੱਢ ਦੂੰਗੀ। ਤੁਸੀਂ ਵੀ ਇਹਨੂੰ ਕੱਚ ਦੇ ਬਾਊਲ 'ਚ, ਅਗਰ ਨਹੀਂ ਹੈ ਤਾਂ ਪਲਾਸਟਿਕ ਦੇ ਕਿਸੇ ਵੀ ਬਾਊਲ 'ਚ ਕੱਢ ਸਕਦੇ ਆ ਜਾਂ ਬੋਟਲ 'ਚ ਕੱਢ ਸਕਦੇ ਆ। ਅਤੇ ਮੈਂ ਇਹਨੂੰ ਕੱਚ ਦੇ ਬਾਊਲ 'ਚ ਕੱਢ ਲਿਆ ਆ। ਤੁਸੀਂ ਦੇਖ ਸਕਦੇ ਆ ਇਹ ਬਹੁਤ ਜ਼ਿਆਦਾ ਟੇਸਟੀ ਬਣਿਆ ਆ। ਅਤੇ ਇਹਨੂੰ ਪਰੌਂਠਾ, ਰੋਟੀ, ਚਾਵਲ ਕਿਸੇ ਨਾਲ ਵੀ ਤੁਸੀਂ ਸਰਵ ਕਰ ਸਕਦੇ ਆ, ਸਾਰਿਆਂ ਨਾਲ ਇਹ ਬਹੁਤ ਟੇਸਟੀ ਲੱਗਦਾ ਆ। ਫਰੈਂਡਸ, ਤੁਸੀਂ ਵੀ ਮੇਰੇ ਇਸ ਤਰੀਕੇ ਨਾਲ ਅਚਾਰ ਇੱਕ ਵਾਰੀ ਬਣਾ ਕੇ ਦੇਖਣਾ। ਇਸ ਤਰ੍ਹਾਂ ਅਚਾਰ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ। ਇਹਨੂੰ ਤੁਸੀਂ ਕਾਫੀ ਟਾਈਮ, ਲੰਬੇ ਟਾਈਮ ਤੱਕ ਫਰਿੱਜ 'ਚ ਸਟੋਰ ਕਰਕੇ ਰੱਖ ਸਕਦੇ ਆ। ਫਰੈਂਡਸ, thank you ਮੇਰਾ ਵੀਡੀਓ ਦੇਖਣ ਲਈ ਅਤੇ ਮੇਰੇ ਵੀਡੀਓ 'ਤੇ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ।